ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤੇਰਾਂ ਜੁਲਾਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ ਤੇਰਾਂ ਜੁਲਾਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਆਪਾਂ ਵੀਰੋ ਮਿਲੀ ਅਪਡੇਟ ਦੇ ਮੁਤਾਬਕ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ ਤੇਰਾਂ ਜੁਲਾਈ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਦੁਪਹਿਰ ਤੱਕ ਆਪਾਂ ਗੱਲ ਕਰੀਏ ਪੈਂਹਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਸਾਫ਼ ਹੀ ਦੇਖਣ ਨੂੰ ਮਿਲੇਗਾ। ਧੁੱਪ ਚੰਗੀ ਤੇਜ਼ ਰਹੇਗੀ, ਪਰ ਵੀਰੋ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਦਿਸ਼ਾਵਾਂ ਦਾ ਵੱਲੋਂ ਹਵਾਵਾਂ ਦਾ ਰੁੱਖ ਅੱਜ ਬਦਲਦਾ ਦੇਖਣ ਨੂੰ ਮਿਲੇਗਾ। ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਵੀਰੋ ਜੋ ਕਿ ਸਾਂਝੀਆਂ ਹਵਾਵਾਂ ਆਪਾਂ ਲਾ ਲਓ ਵੀਰੋ ਉੱਤਰ ਤੇ ਪੱਛਮ ਦਿਸ਼ਾ ਤੋਂ ਵੀ ਵਗਦੀਆਂ ਦਿਸਣਗੀਆਂ ਤੇ ਕੁਝ ਖੇਤਰਾਂ ਦੇ ਵਿੱਚ ਪੂਰਬ ਦੱਖਣ ਦਿਸ਼ਾ ਤੋਂ ਵੀ ਵੀਰੋ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਦਿਨ ਦੇ ਸਮੇਂ ਟੈਂਪਰੇਚਰ ਤਕਰੀਬਨ ਵੱਧ ਤੋਂ ਵੱਧ ਵੀਰੋ ਅੱਜ ਛੱਤੀ ਸੈਂਤੀ ਡਿਗਰੀ ਤੱਕ ਜਾ ਸਕਦਾ ਹੈ। ਕੱਲ੍ਹ ਦੇ ਦਿਨ ਦੇ ਮੁਕਾਬਲੇ ਅੱਜ ਦੋ ਤਿੰਨ ਡਿਗਰੀ ਦਾ ਟੈਂਪਰੇਚਰ ਦੇ ਵਿੱਚ ਵਾਧਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਗਰਮੀ ਹੁਮਸ ਕੁਝ ਖੇਤਰਾਂ ਦੇ ਵਿੱਚ ਪਰੇਸ਼ਾਨ ਕਰ ਸਕਦੀ ਹੈ, ਜਿਨ੍ਹਾਂ ਖੇਤਰਾਂ ਦੇ ਵਿੱਚ ਬਰਸਾਤ ਤੋਂ ਵਾਂਝੇ ਨੇ ਜਾਂ ਬਰਸਾਤ ਹੋ ਚੁੱਕੀ ਹੈ ਵੀਰੋ, ਜਦੋਂ ਗਰਮੀ ਦਾ ਜ਼ੋਰ ਵਧੇਗਾ ਉਦੋਂ ਅਚਾਨਕ ਹੁਮਸ ਬਣੇਗੀ ਤੇ ਫਿਰ ਦੁਪਹਿਰ ਦੇ ਸਮੇਂ ਤੋਂ ਬਾਅਦ ਵੀਰੋ ਉਮੀਦ ਬਣੀ ਹੋਈ ਹੈ ਕਿ ਗਰਜ ਚਮਕ ਵਾਲੇ ਬੱਦਲ ਪੰਜਾਬ ਦੇ ਤੀਹ ਪੈਂਤੀ ਪਰਸੈਂਟ ਖੇਤਰਾਂ ਦੇ ਵਿੱਚ ਬਣ ਸਕਦੇ ਨੇ, ਜੋ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਜਿਵੇਂ ਕਿ ਹਨੇਰੀ, ਗਰਜ ਚਮਕ, ਮੀਂਹ, ਇਹ ਵੀਰੋ ਤਕਰੀਬਨ ਅੱਧੇ ਕੁ ਘੰਟੇ ਦਾ ਪੰਦਰਾਂ ਵੀਹ ਮਿੰਟ ਦਾ ਸਪੈਲ ਹੁੰਦਾ, ਉਸ ਤੋਂ ਬਾਅਦ ਫੇਰ ਤੋਂ ਫੇਰ ਮੌਸਮ ਸਾਫ਼ ਹੋ ਜਾਂਦਾ ਹੈ। ਸੋ ਇੱਦਾਂ ਦੀਆਂ ਗਤੀਵਿਧੀਆਂ ਅੱਜ ਵੀ ਆਪਾਂ ਨੂੰ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲਣਗੀਆਂ। ਸੋ ਵੀਰੋ ਰਾਤ ਦੇ ਸਮੇਂ ਫਿਰ ਮੌਸਮ ਠੀਕ ਠਾਕ ਹੀ ਰਹੇਗਾ। ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਬੱਦਲਵਾਈ, ਕਿਣਮਣ ਦਾ ਮਾਹੌਲ ਬਣ ਸਕਦਾ। ਸੌ ਪਰਸੈਂਟ ਮੌਸਮ ਸਾਫ਼ ਵੀ ਨਹੀਂ ਹੋਵੇਗਾ ਤੇ ਵੀਰੋ ਸੌ ਪਰਸੈਂਟ ਬਰਸਾਤ ਵਾਲਾ ਵੀ ਨਹੀਂ ਹੋਵੇਗਾ, ਰਲਵਾਂ ਮਿਲਵਾਂ ਮੌਸਮ ਰਹੇਗਾ। ਆਉਂਦੇ ਦਿਨਾਂ ਦੇ ਵਿੱਚ ਬੱਦਲੀ ਕਾਰਵਾਈਆਂ ਨੂੰ ਵੀਰੋ ਥੋੜ੍ਹੀ ਠੱਲ੍ਹ ਪਵੇਗੀ। ਜੋ ਆਉਂਦੇ ਪੰਜ ਚਾਰ ਦਿਨ ਹੋਣਗੇ ਇਹਨਾਂ ਖੇਤਰਾਂ ਵਿੱਚ ਬੱਦਲੀ ਸਿਸਟਮ ਥੋੜ੍ਹੇ ਜਿਹੇ ਘੱਟ ਸਰਗਰਮ ਹੋਣਗੇ, ਘੱਟ ਐਕਟਿਵ ਹੋਣਗੇ, ਜਾਣੀ ਕਿ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਹੀ ਰਹੇਗਾ। ਟੁੱਟਵੀਆਂ ਕਾਰਵਾਈਆਂ ਛੋਟੀਆਂ ਮੋਟੀਆਂ ਹੁੰਦੀਆਂ ਰਹਿਣਗੀਆਂ, ਪਰ ਇੱਦਾਂ ਦਾ ਕੋਈ ਸਿਸਟਮ ਨਹੀਂ ਹੈ ਜੋ ਝੜ ਦੇ ਰੂਪ ਦੇ ਵਿੱਚ ਸਾਰੇ ਹੀ ਪੰਜਾਬ ਨੂੰ ਪ੍ਰਭਾਵਿਤ ਕਰੇ। ਇੱਦਾਂ ਦਾ ਕੋਈ ਸਿਸਟਮ ਆਉਂਦੇ ਪੰਜ ਚਾਰ ਦਿਨ ਵੀਰੋ ਨਹੀਂ ਆਵੇਗਾ। ਚਲੋ ਕਿਸਾਨ ਵੀਰਾਂ ਲਈ ਮੱਕੀ ਵਗੈਰਾ ਦਾ ਅਚਾਰ ਬਣਾਉਣ ਦਾ ਸਮਾਂ ਸੋ ਸਹੀ ਰੁੱਤ ਹੈ ਵੀਰੋ, ਪੰਜ ਚਾਰ ਦਿਨ ਦਾ ਸਮਾਂ ਮਿਲੇਗਾ, ਸੋ ਕਿਸਾਨ ਵੀਰਾਂ ਲਈ ਚੰਗੀ ਖੁਸ਼ੀ ਦੀ ਖਬਰ ਹੈ ਮੂੰਗੀ ਤੇ ਖਾਸ ਕਰਕੇ ਵੀਰੋ ਮੱਕੀ ਦੀ ਖੇਤੀ ਵਾਲੇ ਕਿਸਾਨਾਂ ਵਾਸਤੇ। ਸੋ ਵੀਰੋ ਬਾਕੀ ਰਾਤ ਦੇ ਟੈਂਪਰੇਚਰ ਬਾਈ, ਤੇਈ, ਚੌਵੀ ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਸ਼ਾਮ ਤੋਂ ਦੁਪਹਿਰ ਤੋਂ ਬਾਅਦ ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਬਾਕੀ ਵੀਰੋ ਜਿਵੇਂ ਆਪਾਂ ਨੂੰ ਕਿ ਅਪਡੇਟ ਸ਼ਾਮ ਦੇ ਸਮੇਂ ਮਿਲੂਗੀ ਉਸ ਤਰ੍ਹਾਂ ਪਰ ਰਾਤ ਦੀ ਵੀਡੀਓ ਵਿੱਚ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਸਾਰੀ ਜਾਣਕਾਰੀ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਸ਼ਾਮ ਦੀ ਵੀਡੀਓ ਲੈ ਕੇ ਫੇਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਉਦੋਂ ਤੱਕ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।